ਵਾਇਗੁਰ ਦੀ ਕਾਲਸਾ ਵਾਇਗੁਰ ਦੀ ਕੀਤੇ ਜੋ ਹਮਰੀ ਬਿਧੋਤੀ ਮੇਰੇ ਸਾਥ ਗੁਰਾ ਸਾਬੇ ਤੋਂ ਬਹਰ ਜਾਣਾ ਪਈ ਮੂੰਹ ਵਿੱਚ ਚਲਾ ਦੇਖਣ ਲਈ ਕੋਈ ਬਾਤ ਨਾ ਉਸ ਦਾ ਗੁਰ ਸਤਗੁਰ ਸੰਗ ਕੀਰੇ ਹਮਤਾਪੇ ਧਨ ਧਨ ਗੁਰ ਨਾਨਕ ਜਨ ਕੇ ਰਾਜਿਤ ਮਣਿਆ ਜੂ ਕੇ ਸਭ ਸੋਖ ਸੰਤਾਪੇ ਇਹ ਮਹਰੂ ਸਾਹਿਬ ਦੀ ਰਹਿਮਤ ਆ ਬਖਸ਼ਿਸ਼ ਆ ਮੈਂ ਪਿਛਲੇ 7 ਮਹੀਨੇ ਤੋਂ ਜਦੋਂ ਤੋਂ ਵਿਚਰਿਆ ਮੈਂ ਉਦੋਂ ਤੋਂ ਹੀ ਕਹਿਣਾ ਵਾਂਗੇ ਇੱਕ ਵਾ ਔਰ ਸਾਡੇ ਕੋਈ ਏਡੇ ਵਖਰੇਵੇਂ ਨਹੀਂ ਕਿ ਅਸੀਂ ਇਕੱਠੇ ਨਾ ਹੋ ਸਕੀਏ ਅੱਜ ਖਾਸ ਕਰਕੇ ਜਿਹੜੇ ਸਾਡੇ ਦਲਪੰਥਾ ਭਾਵੇਂ ਉਹ ਸ਼ਰੂਮਣੀ ਬੁੱਢਾ ਦਲ ਹੋਵੇ ਤੇ ਤਰਨਾ ਦਲ ਹੋਵੇ ਦਲਬਾਬਾ ਵਿਧੀ ਚੰਦ ਦਸ਼ਮੀਸ਼ ਤਰਨਾ ਦਲ ਬਾਬਾ ਮੇਧਰ ਸਿੰਘ ਦੀ ਸੋਢੀ ਜਾਂ ਜਿੰਨੇ ਵੀ ਸਾਡੇ ਦਲਪੰਥਾ ਸੰਤਪਾਪਾ ਬਲਬੀਰ ਸਿੰਘ ਜੀ ਜੀ ਬਾਬਾ ਹਵਤਾਰ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਛੋਟੀ ਬਾਬਾ ਕਾਲਾ ਸਿੰਘ ਜੀ ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ ਉਹ ਭਾਵੇਂ ਨਿਰਮਲੇ ਸੀ ਭਾਵੇਂ ਉਦਾਸੀ ਆ ਭਾਵੇਂ ਨਾਨਕਸਰੀਏ ਆ ਭਾਵੇਂ ਕਾਰ ਸੇਵਾ ਵਾਲੇ ਆ ਭਾਵੇਂ ਦਲਪੰਥਾ ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ ਤੋਂ ਅੱਜ ਸਾਰਾ ਹੀ ਜਿਹੜਾ ਟਕਸਾਲਾ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ ਪੰਥ ਇੱਕ ਹੀ ਰਹੂਗਾ ਪੰਥ ਨੂੰ ਕੋਈ ਦੋ ਫਾੜ ਨਹੀਂ ਕਰ ਸਕਦਾ ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਪ੍ਰਾਲੇ ਕੀਤੇ ਜਾਣਗੇ ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹ ਪਹਿਲਾਂ ਵੀ ਸਹਿਯੋਗ ਦਿੰਦੇ ਅੱਜ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੀ ਵੱਡਾ ਯੋਗਦਾਨ ਸੀ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪ੍ਰਚਾਰ ਮੁਹਿੰਮਾਂ ਭਾਵੇਂ ਕਿ ਖੁਆਰ ਹੋਇਸਾ ਮਿਲेंगे ਜਿਹੜੀ ਸਾਡੀ ਲਹਿਰ ਆ ਇਹ ਅਸੀਂ ਬਹੁਤ ਹੱਦ ਤੱਕ ਘਰ ਘਰ ਪਹੁੰਚਾਉਣ ਤੇ ਸਫਲ ਹੋਏ ਆ ਪਰ ਹੁਣ ਹੋਰ ਆਪਾਂ ਇਹਨੂੰ ਤਿੱਖਾ ਕਰਾਂਗੇ ਸੋ ਸਿਗਰ ਜੀ ਤੇ ਸਹਾਇਲ ਟਕਸਾਲ ਬਗੈ ਪ੍ਰੰਗਰੀਆਂ ਆਣਾ ਜਾਂ ਸਾਥ ਸਮਾਈ ਨਹੀਂ ਨਹੀਂ ਟਕਸਾਲ ਦੇ ਆਏ ਤੇ ਹੈਗੇ ਜੀ ਬਾਬਾ ਰਾਮ ਸਿੰਘ ਜੀ ਆਏ ਨੇ ਬਾਬਾ ਰਾਮ ਸਿੰਘ ਜੀ ਦਮਦਮਈ ਟਕਸਾਲ ਦੇ ਜਿਹੜੇ ਸੰਗਰਾਮਾਂ ਦੇ ਮੁਖੀ ਆਏ ਜਿਹੜੀਆਂ ਪੰਜਾਬ ਵਿੱਚ ਨੋਤੀਆਂ ਨੇ ਜਿਹੜੀਆਂ ਜੀ ਤੁਸੀਂ ਖਾਸ ਤੌਰ ਤੇ ਜ਼ਿਕਰ ਕਲੈਕਟਰ ਦੇ ਵਿੱਚ ਵੀ ਕੀਤਾ ਹੈ ਚਾਹੇ ਉਹ ਸਾਈ ਪਰੰਦਾਵਰੇ ਫੈਲਣਾ ਹੈ ਪੰਜਾਬ ਦੀ ਧਰਤੀ ਦੇ ਉੱਪਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਹੁਣ ਜਿਹੜਾ ਕੰਟਰੋਲ ਕਰੋ ਮੈਂ ਨਾ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ ਬਾਬਾ ਬਡੂ ਸਾਹਿਬ ਵਾਲਿਆਂ ਨਾਲ ਚੀਮ ਖਾਲਸਾ ਦੀਵਾਨਾਂ ਵਿੱਚ ਜੀ ਜਿਹੜੀ ਸਾਡੀ ਇਹ ਬਾਰਡਰ ਬੈਲਟ ਆ ਨਾ ਉੱਥੇ ਥੋੜੀ ਐਜੂਕੇਸ਼ਨ ਦੀ ਲੋੜ ਆ ਪਰ ਮੈਂ ਉਹਨਾਂ ਨੂੰ ਕਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਚੱਲਦੀ ਆ ਹਰ 20 30 ਕਿਲੋਮੀਟਰ ਦੇ ਵਿੱਚ ਸਾਨੂੰ ਇੱਕ ਆਪਣਾ ਸਕੂਲ ਖੋਲਣਾ ਚਾਹੀਦਾ ਔਰ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਸਾਡਾ ਕੁਝ ਪਛੜਿਆ ਵਰਗ ਆ ਆਰਥਿਕ ਤੌਰ ਤੇ ਉਹਨਾਂ ਨੂੰ ਵਿਸ਼ੇਸ਼ ਛੋਟ ਦੇਣੀ ਚਾਹੀਦੀ ਆ ਤੇ ਨਾਲ ਦੀ ਨਾਲ ਹੀ ਜਿਹੜਾ ਧਰਮ ਪ੍ਰਚਾਰ ਆ ਧਰਮ ਪ੍ਰਚਾਰ ਕਿਉਂਕਿ ਗੁਰੂ ਸਾਹਿਬ ਦਾ ਫਲਸਫਾ ਹੈ ਹੀ ਪ੍ਰਚਾਰ ਆ ਗੁਰੂ ਸਾਹਿਬ ਤੇ ਆਪ ਦੁਨੀਆ ਦੇ ਵਿੱਚ ਫਿੱਤਰ ਕੇ ਉਦਾਸੀਆਂ ਕਰਕੇ ਆਪਣੇ ਫਲਸਫੇ ਨੂੰ ਗੁਰੂ ਨਾਨਕ ਨੇ ਆਪਣੇ ਸਿਧਾਂਤ ਨੂੰ ਪ੍ਰਚਾਰਿਆ ਬਾਕੀ ਗੁਰੂਆਂ ਨੇ ਵੀ ਤਾਂ ਉਹਦੇ ਲਈ ਆਪਾਂ ਯਤਨ ਕਰਾਂਗੇ ਮੈਨੂੰ ਲੱਗਦਾ ਵਾ ਭਈ ਬਹੁਤ ਛੇਤੀ ਜਿਹੜਾ ਵਾ ਪੰਜਾਬ ਦੇ ਵਿੱਚ ਆਪਾਂ ਵੱਡਾ ਬਦਲਾਅ ਵੇਖਾਂਗੇ ਬਾਕੀ ਸਿੱਖ ਤੇ ਪੂਰੇ ਸੰਸਾਰ ਚ ਵੱਸਦਾ ਤੇ ਸਮੁੱਚੇ ਸੰਸਾਰ ਦਾ ਸਿੱਖ ਜਿਹੜਾ ਵਾ ਉਹ ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ ਸਮਰਪਤ ਆ ਸ਼ਤਾਬਦੀਆਂ ਜਿਹੜੀਆਂ ਮਨਾਇਆਂ ਜਾਣੀਆਂ ਨੇ ਵੱਡੇ ਸਮਾਗਮ ਹੋਣੇ ਨੇ ਉਹਨੂੰ ਲੈ ਕੇ ਹੁਣ ਲੱਗਦਾ ਕਿ ਬਹੁਤ ਵਧੀਆ ਤੰਕ ਦੇ ਨਾਲ ਹੋ ਸਕਦਾ ਜੀ ਇਹ ਦੇਖੋ ਜੀ ਸ਼ਤਾਬਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਿਹੜੀ ਨਮੈਂਦਾ ਧਾਰਮਿਕ ਜਮਾਤ ਆ ਹਰ ਸਮੁੱਚੇ ਜਿਹੜੇ ਬਾਕੀ ਸਾਡੀ ਸਿੱਖ ਸੰਸਥਾਵਾਂ ਦਲ ਪੰਥਤਾ ਸੰਪਰਦਾਵਾਂ ਉਹਨਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਬਹੁਤ ਤਿਆਰੀਆਂ ਸੀ ਪਰ ਮੈਨੂੰ ਹੁਣ ਲੱਗਦਾ ਕਿ ਇੱਕ ਨਵਾਂ ਉਤਸ਼ਾਹ ਜਿਹੜਾ ਵਾ ਪੰਥ ਦੇ ਔਰ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਸਤਸਕਾਰ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ 21 ਤੋਂ ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਮਹਾਨ ਵਿਸ਼ਾਲ ਜਿਹੜੇ ਸ਼ਹੀਦੀ ਸ਼ਤਾਬਦੀ ਸਮਾਗਮ ਚੱਲਣੇ ਆ ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਆਊਗਾ ਕਿਉਂਕਿ ਸਾਰੇ ਹੀ ਗੁਰੂ ਨੂੰ ਸਜਦਾ ਕਰਦੇ ਆ ਗੁਰੂ ਅੱਗੇ ਝੁਕਦੇ ਆ ਬਾਕੀ ਮੈਂ 6 ਜੂਨ ਨੂੰ ਵੀ ਇਹ ਗੱਲ ਕੀਤੀ ਸੀ ਭਾਈ ਇੱਕ ਦਿਨ ਆਊਗਾ ਇਹ ਦਾਲ ਪੰਥ ਸਾਡੇ ਆ ਇਹ ਮਾਣ ਦੇਣਗੇ ਔਰ ਅੱਜ ਇਹਨਾਂ ਨੇ ਮਾਨ ਦਿੱਤਾ। ਬਾਕੀ ਮੇਰੇ ਜੀ ਜਾਦੀ ਚੜਾਈ ਕਰ ਗਏ ਸੀ। ਸਰਦਾਰ ਗੁਰਵਿੰਦਰ ਸਿੰਘ ਉਹ ਬੜੇ ਚੜ੍ਹਦੀ ਕਲਾ ਵਾਲੇ ਸੇਖੀ ਔਰ ਉਹਨਾਂ ਦੀ ਇੱਛਾ ਹੀ ਹੈ। ਭਈ ਜਿਹੜਾ ਪੰਥ ਆ ਭਾਵੇਂ ਕਿ ਅਸੀਂ ਜਦੋਂ ਵਿਚਰਦੇ ਮਿਲਦੇ ਹਾਂ ਕੋਈ ਇਦਾਂ ਦੀ ਉਸ ਤੋਂ ਬਾਅਦ ਕਦੀ ਕੋਈ ਤਲਖੀ ਵੀ ਨਹੀਂ ਹੋਈ। ਪਰ ਫੇਰ ਵੀ ਉਹਨਾਂ ਦੀ ਵੀ ਇੱਛਾ ਹੀ ਪੰਥ ਦੀ ਵੀ ਇੱਛਾ ਹੀ। ਅਈ ਸਮੂਚਾ ਪੰਥ ਇੱਕ ਵਾਰੀ ਇਕੱਠਾ ਹੋਵੇ ਤੇ ਜਿਹੜੀਆਂ ਦਸਤਾਰਾਂ ਅਜੇ ਦਲ ਪੰਥਾਂ ਵੱਲੋਂ ਨਿਹੰਗ ਸੰਪਰਦਾਵਾਂ ਵੱਲੋਂ ਸਾਡੀਆਂ ਸੰਸਥਾਵਾਂ ਵੱਲੋਂ ਨਹੀਂ ਆਈਆਂ ਉਹ ਮਿਲ ਜਾਣ ਤਾਂ ਅੱਜ ਪੰਥ ਨੇ ਉਹ ਇਕਤਰਤਾ ਕੀਤੀ ਆ ਤੇ ਮੈਂ ਸਮਝਦਾ ਪੀ ਸਾਡੇ ਜਿਹੜੇ ਜੀਜਾ ਜੀ ਗੁਰਵਿੰਦਰ ਸਿੰਘ ਮੇਰੇ ਜੀਜਾ ਜੀ ਅੰਮ੍ਰਿਤਧਾਰੀ ਅੱਜ ਉਹ ਜਿੱਥੇ ਵੀ ਹੋਣਗੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੂਗੀ ਬਾਕੀ ਪੰਥ ਜਿਹੜਾ ਇਹ ਚੜ੍ਹਦੀ ਕਲਾ ਦਾ ਚੜ੍ਹਦੀ ਕਲਾ 'ਚ ਰਹੂਗਾ ਪੰਥ ਨਾ ਕਿਸੇ ਸਾਹਮਣੇ ਝੁਕਿਆ ਨਾ ਝੁਕੇਗਾ ਮੈਂ ਉਹ ਗੱਲ ਫੇਰ ਦਰੋਣਾ ਸਿੱਖਾਂ ਦੀ ਵੱਖਰੀ ਪਛਾਣ ਵੱਖਰੀ ਆਇਡੈਂਟੀ ਆ ਕੋਈ ਜਿੰਨਾ ਮਰਜੀ ਜ਼ੋਰ ਲਾ ਲੈ ਸਾਡੀ ਵੱਖਰੀ ਪਛਾਣ ਨੂੰ ਮਕਾ ਨਹੀਂ ਸਕਦਾ ਨਾ ਹਮ ਹਿੰਦੂ ਨਾ ਮੁਸਲਮਾਨ ਅਲਾ ਰਾਮ ਕੇ ਪਿੰਡ ਪ੍ਰਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ